ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਨਵੀਂ ਤੋਂ ਨਵੀਂ ਕੋਠੀ ਲੈ ਕੇ ਆਉਂਦੇ ਆ, ਉਦਾਂ ਹੀ ਅੱਜ ਨਾ ਆਪਾਂ ਇੱਕ ਤੁਹਾਡੇ ਵਾਸਤੇ ਕੋਠੀਆਂ ਨਾਲ ਰਿਲੇਟਡ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਏ ਆ, ਜੋ ਕਿ ਕੋਠੀਆਂ ਨਾਲ ਹੀ ਸੰਬੰਧਿਤ ਹੈ, ਜੋ ਆਪਾਂ ਆਪਣੇ ਗੈਸਟ ਹਾਊਸ 'ਚ, ਕਿਤੇ ਵੀ ਆਪਣੇ ਫਾਰਮ ਹਾਊਸ 'ਚ, ਆਪਾਂ ਕਿਤੇ ਵੀ ਆਪਣੇ ਘਰ ਦੇ ਵਿੱਚ ਤੇ ਖੁੱਲੇ 'ਚ ਆਪਾਂ ਲਾ ਸਕਦੇ ਆ, ਜੋ ਕਿ ਬਹੁਤ ਵਧੀਆ ਚੀਜ਼ ਹੈ। ਤੇ ਬਾਈ ਹੋਰੀ ਉਹ ਬਣਾਉਂਦੇ ਨੇ। ਆਪਾਂ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਾਦਿਕ। ਸਾਦਿਕ ਤੋਂ ਆਪਾਂ ਰੋਡ ਦਿਖਾ ਰਹੇ ਹਾਂ ਤੁਹਾਨੂੰ। ਸਾਦਿਕ ਤੋਂ ਜੋ ਮੁਕਤਸਰ ਰੋਡ ਹੈ, ਉਹਦੇ ਉੱਪਰ ਆਪਾਂ ਖੜੇ ਹਾਂ। ਤੇ ਆਹ ਦੇਖੋ ਜੀ, ਤੇ ਬਾਈ ਹੋਰਾਂ ਨਾਲ ਤੁਹਾਨੂੰ ਮਿਲਵਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਾਂ ਪਹਿਲਾਂ ਤਾਂ ਇਹ ਦੱਸੋ ਵੀ ਆਪਾਂ ਪਿੰਡ ਕਿਹੜੇ ਖੜੇ ਆ ਤੇ ਤੁਹਾਡਾ ਨਾਮ ਕੀ ਹੈ ਜੀ?
ਆਪਾਂ ਖੜੇ ਆ ਜੀ ਮੁਕਤਸਰ ਰੋਡ ਤੇ ਖੜੇ ਆ।
ਹਾਂਜੀ ਬਾਈ ਜੀ।
ਠੀਕ ਹੈ ਜੀ, ਮੁਕਤਸਰ ਰੋਡ ਤੇ ਆਪਾਂ ਉੱਤੇ ਹੀ ਆਪਣੀ ਸ਼ਾਪ ਹੈ।
ਅੱਛਾ ਬਾਈ ਜੀ।
ਠੀਕ ਹੈ ਜੀ, ਇਹ ਲਾਗੇ ਤਾਗੇ ਆਪਾਂ ਖੜੇ ਆ ਇੱਥੇ ਪਿੰਡ ਦੇ ਵਿੱਚ ਲੱਗੀ ਝੌਂਪੜੀ।
ਠੀਕ ਹੈ ਜੀ।
ਠੀਕ ਹੈ, ਬਾਂਸਾਂ ਦੀ ਬਣੀ ਹੋਈ ਹੈ, ਆਪਣੀ ਲੱਗੀ ਹੋਈ ਹੈ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਜੀ, ਇਹ ਆਪਾਂ ਜੇ ਦੇਖੀਏ ਤਾਂ ਸਾਰਾ ਇਹ ਆਪਣਾ ਕੰਮ ਕਾਹਦਾ ਕਾਹਦਾ ਵੀਰੇ, ਆਪਾਂ ਕੀ ਕੀ ਕੰਮ ਕਰਦੇ ਹਾਂ ਤੇ ਕਿੰਨੇ ਟਾਈਮ ਤੋਂ ਕਰ ਰਹੇ ਹਾਂ?
ਇਹ ਭਾਜੀ ਵੇਖੋ ਜੀ, ਸਾਡੇ ਸ਼ੁਰੂ ਤੋਂ ਦਾਦੇ ਪੜਦਾਦੇ ਸਾਡੇ ਕਰਦੇ ਆਂਦੇ ਆ। ਪਹਿਲਾਂ ਸਾਡਾ ਇਹ ਕੰਮ ਸਰ ਕੰਡੇ ਦਾ ਸੀ, ਛੱਪਰ ਛੁੱਪਰ ਪਾਉਂਦੇ ਹੁੰਦੇ ਸੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆ ਨਵੀਂ ਤਕਨੀਕ ਕੱਢੀ ਏ, ਕਹਿਣ ਦਾ ਭਾਵ ਬਾਂਸਾਂ ਦਾ ਕੰਮ ਸ਼ੁਰੂ ਹੋ ਗਿਆ।
ਠੀਕ ਹੈ ਬਾਈ
ਵੀ ਬਾਂਸਾਂ ਦੀ ਝੌਂਪੜੀਆਂ ਬਣਾਉਣੀਆਂ ਸ਼ੁਰੂ ਕਰ ਦਿੱਤਾ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਚ ਬਾਈ ਕੀ ਕੀ ਮਟੀਰੀਅਲ ਆਪਾਂ ਯੂਜ਼ ਕਰਦੇ ਹਾਂ?
ਮਟੀਰੀਅਲ ਭਾਜੀ ਵੇਖੋ ਜੀ, ਇਹਦੇ ਡਬਲ ਤਰਪਾਲ ਹੋਊਗੀ।
ਠੀਕ ਹੈ ਜੀ।
ਵਿੱਚ ਥਰਮਾਕੋਲ ਪਾਈ ਜਾਊਗੀ।
ਜਿਹੜੀ ਝੋਪੜੀ ਹੋਊਗੀ?
ਹਾਂ, ਝੌਂਪੜੀ ਚ।
ਠੀਕ ਹੈ ਜੀ।
ਡਬਲ ਤਰਪਾਲ ਹੋਊਗੀ, ਵਿੱਚ ਥਰਮਾਕੋਲ ਪਾਈ ਜਾਊਗੀ।
ਠੀਕ ਹੈ ਬਾਈ ਜੀ।
15 ਤੋਂ 20 ਸਾਲ ਦੀ ਆਪਣੀ ਗਾਰੰਟੀ, ਲੀਕ ਹੋ ਜੇ ਜਿੱਥੋਂ ਦਾ ਆਲ ਇੰਡੀਆ ਆਪਣਾ ਜਿੱਥੋਂ ਦਾ ਉੱਥੇ ਕਰਕੇ ਆਵਾਂਗੇ ਕੰਮ।
ਠੀਕ ਹੈ।
ਕੁਛ ਵੀ ਹੋ ਜੇ, ਝੌਂਪੜੀ ਨੂੰ ਉੱਡ ਜੇ, ਖਰਾਬ ਹੋ ਜੇ, ਕੁਛ ਵੀ ਹੋ ਜੇ, ਆਪਾਂ ਬੈਠੇ ਹਾਂ।
ਤੇ ਬਾਈ ਜੀ, ਜਿਹੜੀ ਆਹ ਝੋਪੜੀ ਹੈ ਜਿੱਥੇ ਆਪਾਂ ਖੜੇ ਆ, ਇਹ ਝੋਪੜੀ ਦੇ ਅਸੀਂ ਦੇਖੀ ਜਾਂਦੇ ਵੀ ਇੱਥੇ ਨਾ ਕੱਪੜਾ ਲੱਗਿਆ ਹੋਇਆ ਹੈ। ਤੇ ਇਹ ਕਦੋਂ ਕੁ ਦੀ ਬਣੀ ਹੈ ਬਾਈ ਇਹ?
ਇਹਨੂੰ ਕਾਫੀ ਟਾਈਮ ਹੋ ਗਿਆ, ਇਹਨੂੰ 15, 10 ਕੁ ਸਾਲ ਹੋ ਗਏ ਨੇ ਝੌਂਪੜੀ ਬਣੀ।
ਅੱਛਾ ਬਾਈ ਜੀ।
ਠੀਕ ਹੈ ਜੀ, ਤੇ ਉਦੋਂ ਪਹਿਲਾਂ ਕੱਪੜਾ ਚੱਲਦਾ ਸੀ, ਪਰ ਹੁਣ ਇਹ ਬਾਂਸ ਹੀ ਲਾਉਂਦਾ ਹੈ ਅੰਦਰ।
ਠੀਕ ਹੈ, ਵੀ ਉਹਦੇ ਨਾਲ ਲੀਕਿੰਗ ਕੁਛ ਨਹੀਂ ਹੁੰਦਾ ਏਦਾਂ।
ਹਾਂਜੀ, ਹਾਂਜੀ।
ਤੇ ਬਾਈ ਠੀਕ ਹੈ ਬਾਈ ਜੀ।
ਹੁਣ ਬਾਂਸ ਹੀ ਲਾਈਦੇ ਸਾਰੇ ਅੰਦਰ ਬਾਹਰ।
ਤੇ ਬਾਈ ਜੇ ਮੰਨ ਕੇ ਚਲੋ ਆਪਾਂ ਕਿਸੇ ਨੇ ਇਹ ਬਣਵਾਉਣੀ ਆ, ਜਾਂ ਕੋਈ ਏਸੀ ਰੂਮ ਬਣਵਾਉਣਾ ਹੈ, ਤੁਸੀਂ ਅਗਲਾ ਤੁਸੀਂ ਇੱਥੇ ਬਣਾ ਕੇ ਲੈ ਕੇ ਜਾਂਦੇ ਹੋ ਜਾਂ ਉੱਥੇ ਜਾ ਕੇ ਬਣਾਉਂਦੇ ਹੋ?
ਹਾਂਜੀ। ਹਾਂਜੀ। ਨਹੀਂ ਭਾਜੀ, ਇੱਕ ਵਾਰੀ ਭਾਈ ਸਾਨੂੰ ਕੋਈ ਵੀ ਕਨੈਕਟ ਹੋਊਗਾ ਸਾਡੇ ਨਾਲ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਅਸੀਂ ਉਹਦੇ ਕੋਲ ਜਗ੍ਹਾ ਵੇਖ ਕੇ ਉਹਨਾਂ ਦੀ, ਜਗ੍ਹਾ ਜੁਗ੍ਹਾ ਵੇਖ ਕੇ ਉਹਨਾਂ ਦਾ ਸਾਰਾ, ਤੇ ਉਹ ਸਾਈਜ਼ ਇੱਥੋਂ ਤਿਆਰ ਕਰਕੇ ਲੈ ਜਾਂਗੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ।
ਜਿਹਦੇ ਕਹਿਣ ਦਾ ਭਾਵ ਵੀ ਇੱਕ ਦਿਨ ਚ ਫਿਟਿੰਗ ਹੋ ਜਾਊਗੀ ਤੇ ਘਰੇ ਜਾ ਕੇ।
ਅੱਛਾ, ਉੱਥੇ ਜਾ ਕੇ ਕਰ ਦੋਗੇ?
ਹਾਂਜੀ, 5-7 ਦਿਨ ਬਣਾਉਣ ਤੇ ਲੱਗਣਗੇ।
ਠੀਕ ਹੈ ਬਾਈ।
ਕੋਈ ਵੀ ਚੀਜ਼ ਝੌਂਪੜੀ ਲਾ ਲਓ ਜਾਂ ਏਸੀ ਰੂਮ ਤੇ ਜ਼ਿਆਦਾ ਟਾਈਮ ਲੱਗਦਾ।
ਹਾਂਜੀ, ਹਾਂਜੀ।
ਤੇ 5-7 ਦਿਨ ਦੇ ਵਿੱਚ ਵਿੱਚ ਝੌਂਪੜੀ।
ਆਰਡਰ ਤੇ ਬਣਾ ਦੋਗੇ?
ਆਰਡਰ ਤੇ, ਆਰਡਰ ਤੇ।
ਆਪਾਂ ਗੱਲ ਕਰੀਏ ਜਿਹੜਾ ਇਹ ਝੋਪੜੀ ਦਾ ਸਾਈਜ਼ ਜਾਂ ਕਮਰੇ ਦਾ ਸਾਈਜ਼ ਹੋ ਗਿਆ ਬਾਈ, ਤੇ ਇਹ ਆਪਾਂ ਕਿੰਨੇ ਤੋਂ ਸਟਾਰਟ ਹੈ, ਕਿੱਥੋਂ ਤੱਕ ਬਣਾ ਸਕਦੇ ਹਾਂ ਬਾਈ?
ਹਾਂਜੀ, ਹਾਂਜੀ। ਇਹ ਭਾਜੀ ਵੇਖੋ, ਸਟਾਰਟ ਤਾਂ 10 ਵੀ, 10 ਤੋਂ ਵੀ ਹੋ ਸਕਦਾ ਹੈ, ਠੀਕ ਹੈ ਜੀ। ਜਿਹੜੀ ਹੁਣ ਆਹ ਬਣੀ ਵੀ ਝੌਂਪੜੀ, ਇਹ ਮੇਰੇ ਹਿਸਾਬ ਨਾਲ 20 ਬਾਈ 20 ਦੀ ਹੋਣੀ ਹੈ ਝੌਂਪੜੀ ਜੀ।
ਹਾਂਜੀ ਬਾਈ।
ਇਹ ਕਹਿਣ ਭਾਵ ਆ ਫਰੇਮ ਤੇ ਬਣੀ ਲੋਹੇ ਦੇ ਸਾਰੇ।
ਠੀਕ ਹੈ ਬਾਈ।
ਠੀਕ ਹੈ ਜੀ, ਛੇ ਪਿੱਲਰ ਲੱਗੇ ਆ। ਜਿਹੜਾ ਨਾਰਮਲ ਸਾਈਜ਼ ਹੁੰਦਾ 15 15, ਜਿਹੜਾ 15 15 ਸਾਈਜ਼ ਹੁੰਦਾ ਆਪਣੇ ਕੋਲ, ਉਹ ਕੱਲੀ ਆਹ ਘੜਾ ਬਣਦਾ ਹੁੰਦਾ ਕੱਲਾ ਬਸ।
ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਹੈ।
ਠੀਕ ਹੈ।
ਤੇ ਕਿੱਡਾ ਵੀ
ਬਾਕੀ ਸਾਈਜ਼ ਜਿੱਡਾ ਮਰਜ਼ੀ ਹੋਵੇ, 15 ਹੋਵੇ, 20 ਹੋਵੇ, 30 ਹੋਵੇ।
ਠੀਕ ਹੈ ਬਾਈ।
ਕੋਈ ਕਮਰੇ ਦਾ ਕੋਈ ਸਾਈਜ਼, ਕਮਰਾ ਜਿੱਡਾ ਮਰਜ਼ੀ ਹੋਵੇ ਬਣਾ ਦੇ।
ਕਿਤੇ ਇਹ ਤਾਂ ਨਹੀਂ ਹੁੰਦਾ ਬਾਈ, ਜਿਵੇਂ ਆਪਾਂ ਵੱਡੀ ਬਣਾ ਲੈਂਦੇ ਆ, ਕਈ ਵਾਰ ਇਹਦੇ 'ਚ ਹਵਾ ਪੈ ਜੇ ਤੇ ਕੋਈ ਜਿਹੜਾ ਤੁਸੀਂ ਪਹਿਲਾਂ ਵੀ ਦੱਸਿਆ ਵੀ ਟੁੱਟਣ ਦਾ ਖਤਰਾ, ਉਦਾਂ ਦਾ ਨਹੀਂ ਕੁਛ ਹੈ?
ਨਾ ਨਾ ਭਾਜੀ, ਉਹਦੀ ਗਾਰੰਟੀ ਦਿਆਂਗੇ ਫੁੱਲ, ਕੁਛ ਵੀ ਹੋ ਜਾਏਗਾ ਤੇ ਘਰੇ ਫਿੱਟ ਕਰਕੇ ਚੀਜ਼ ਫੇਰ ਆਵਾਂਗੇ।
ਠੀਕ ਹੈ ਬਾਈ ਜੀ, ਠੀਕ ਹੈ। ਹਾਂਜੀ ਬਾਈ ਜੀ, ਜੇ ਗੱਲ ਕਰੀਏ ਆਪਾਂ ਝੋਪੜੀ ਦੀ ਗੱਲ ਵੀ ਹੋ ਗਈ ਤੇ ਏਸੀ ਰੂਮ ਵੀ ਹੋ ਗਏ।
ਹਾਂਜੀ।
ਤੇ ਹੋਰ ਬਾਈ ਜੀ ਆਪਾਂ ਕੀ ਕੀ ਬਣਾਉਣੇ ਆ, ਉਹ ਵੀ ਮਾੜਾ ਜਿਹਾ ਦੱਸ ਦਿਓ।
ਦੇਖੋ ਜੀ, ਆਪਾਂ ਜਾਲੀਆਂ ਦੀ ਜਾਂ ਜਾਲੀਆਂ ਦੇਖੀਆਂ ਜਾਂਦੀਆਂ ਨੇ ਆਪਣੀਆਂ।
ਹਾਂਜੀ।
ਇਹ ਆਪਾਂ ਵਲਗਨ ਵੀ ਕਰਦੀ ਦਾ ਪਾਰਕਿੰਗ ਜਿਵੇਂ ਕਿਸੇ ਨੇ ਕਰਾਣੀ ਹੋਵੇ ਕੋਠੀ ਦੇ ਬਾਹਰਲੀ ਸਾਈਡ ਪਾਰਕਿੰਗ ਹੋ
ਹਾਂ, ਜਿਵੇਂ ਆਪਾਂ ਪਾਰਕ ਜਿਹਾ ਬਣਾ ਲੈਂਦੇ ਹਾਂ ਕੋਠੀ ਦੇ ਸਾਹਮਣੇ, ਠੀਕ ਹੈ।
ਹਾਂਜੀ, ਉੱਥੇ ਵੀ ਪਾਰਕਿੰਗ ਕਰਾ ਕੇ ਵਿੱਚ ਝੌਂਪੜੀ ਲੱਗ ਸਕਦੀ ਹੈ। ਪਾਰਕ ਵਿੱਚ ਵਾਹਵਾ ਹੋਵੇ ਖੁੱਲੀ ਡੁੱਲੀ ਤੇ ਬਸ ਸਾਰਾ ਕੁਝ ਹੋ ਜਾਊਗਾ।
ਠੀਕ ਹੈ, ਉਹਦਾ ਬਾਗਲ ਜਿਹਾ ਵੀ ਲੱਗ ਸਕਦਾ ਇਹਦੇ ਨਾਲ।
ਤੇ ਜੇ ਮੇਰੇ ਵੀਰ ਭਰਾ ਕੋਲ ਕੋਈ ਥੱਲੇ ਜਗ੍ਹਾ ਨਹੀਂ ਹੁੰਦੀ ਤੇ ਆਪਾਂ ਛੱਤ ਤੇ ਵੀ ਲਾ ਸਕਦੇ ਹਾਂ।
ਠੀਕ ਹੈ ਬਾਈ, ਠੀਕ ਹੈ।
ਛੱਤ ਦੇ ਉੱਪਰ ਵੀ ਆਪਣੀ ਗਾਰੰਟੀ ਫੁੱਲ ਹੋਊਗੀ।
ਠੀਕ ਹੈ ਬਾਈ, ਉੱਡਣ ਅੱਡਣ ਦਾ ਕੋਈ ਡਰ ਨਹੀਂ ਹੋਊਗਾ।
ਫੁੱਲ ਭਾਜੀ, ਫੁੱਲ ਗਾਰੰਟੀ ਦਿਆਂਗੇ, 15 ਤੋਂ 20 ਸਾਲ ਦੀ ਗਾਰੰਟੀ ਹੋਊਗੀ।
ਠੀਕ ਹੈ।
ਲੀਕ ਹੋ ਜੇ, ਖਰਾਬ ਹੋ ਜੇ, ਆਪਾਂ ਨੂੰ ਆਣ ਕੇ ਪਾ ਦੇ।
ਤੇ ਬਾਈ ਹੁਣ ਇੱਕ ਨਾ ਇਹ ਦੱਸ ਦਿਓ ਆਪਣੇ ਦਰਸ਼ਕਾਂ ਨੂੰ, ਜਿਹੜੇ ਭਰਾ ਦੇਖ ਰਹੇ ਨੇ, ਵੀ ਤੁਹਾਨੂੰ ਆਰਡਰ ਵੀ ਕਰ ਸਕਣ, ਤੁਹਾਡੇ ਤੱਕ ਪਹੁੰਚ ਕਰ ਸਕਣ, ਤਾਂ ਆਪਣਾ contact number ਕੀ ਆ?
ਹਾਂਜੀ ਭਾਜੀ, ਜਾਵਾਂਗੇ।
ਤੇ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸੋ ਬਾਈ।
ਹਾਂਜੀ ਹਾਂਜੀ, ਮੇਰਾ ਨੰਬਰ ਹੈਗਾ ਜੀ, ਵੇਖੋ, 83605 45191। ਦੂਜਾ ਨੰਬਰ ਹੈਗਾ 81950 46372।
ਤੇ ਦੋਸਤੋ, ਸਕਰੀਨ ਤੇ ਵੀ ਨੰਬਰ ਇਹ ਦੇਵਾਂਗੇ ਤੁਹਾਨੂੰ, ਤੇ ਤੁਸੀਂ ਦੇਖ ਕੇ ਆਰਡਰ ਕਰ ਸਕਦੇ ਹੋ। ਜਿਵੇਂ ਵੀ ਲੱਗਿਆ ਬਾਈਆਂ ਦਾ ਕੰਮ ਜ਼ਰੂਰ ਦੇਖੋ ਇੱਕ ਵਾਰੀ ਆ ਕੇ, ਤੇ ਤੁਹਾਨੂੰ ਵਧੀਆ ਚੀਜ਼।